10 ਫੁੱਟ ਮਤਲਬ ਉੱਚੀ ਕੋਠੇ ਤੋਂ। ਹਾਂ, ਕੋਠੇ ਛੱਤ ਨੂੰ ਲੱਗਾ ਸਾਰਿਆਂ ਦੇ। ਥੋੜੀ ਨਗਦ ਮਦਦ ਕੀਤੀ, ਕਿਉਂਕਿ ਸੌਦਾ ਹੀ ਖਾਈ ਥੋੜੀ ਜਾਣਾ, ਇਹ ਜਿਹੜੀ ਭਰਪਾਈ ਇਹ ਵੀ ਤੇ ਭਰਨੀ ਆ ਨਾ। ਹਾਂ।
ਸਰਕਾਰ ਦਾ ਕੋਈ ਆਇਆ ਜੀ ਇੱਥੇ ਨੁਮਾਇੰਦਾ?
ਨਹੀਂ, ਸਰਕਾਰ ਦਾ ਨਹੀਂ ਆਇਆ। ਸਿੱਖ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਏ, ਸਾਰੀ ਕਾਸਟਾਂ ਦੇ ਲੋਕ ਆਏ, ਸਰਕਾਰ ਨਹੀਂ ਆਏ।
ਕਮਰੇ ਦੋਵੇਂ ਹੀ ਰੁੜ ਗਏ ਤੇ ਇਹੋ ਹੀ ਕੁਛ।
ਕਿੰਨੇ ਕਿੰਨੇ ਵਜੇ ਦਾ ਸਮਾਂ ਸੀ ਜਦੋਂ ਪਾਣੀ ਆਇਆ ਜੀ ਇੱਕਦਮ?
ਤਰੀਕ ਨੂੰ 6 ਵਜੇ ਸਵੇਰੇ। ਜੇ ਹੁਣ ਸਮਾਨ ਨੂੰ ਅਸੀਂ ਰੱਖੀਏ ਵੀ ਕਿੱਥੇ ਆ, ਤਾਂ ਸਾਨੂੰ ਤਾਂ ਰੋਟੀ ਪਕਾਉਣ ਦਾ ਵੀ ਨਹੀਂ ਜਗ੍ਹਾ ਲੱਭਣ ਡਿਆ ਹੁਣ।
ਵੀ ਐ ਕਲੀਅਰ ਹੋ ਗਿਆ ਨਾ, ਸਾਰਾ ਐਂਡ ਹੋ ਗਿਆ ਇਹ ਪਿੰਡ ਦਾ। ਉਦਣ ਸਰਕਾਰ ਦਾ ਆਇਆ ਜਿੱਦਣ ਪਾਣੀ ਘੁੱਟ ਵੀ ਨਹੀਂ ਇੱਥੇ ਪਿੰਡ ਦੇ ਵਿੱਚ ਰਹਿ ਗਿਆ।
ਢਹਿ ਢੇਰੀ ਲੱਗ
ਮੈਂ ਨਾ ਖਤਮ ਹੀ ਹੋ ਗਿਆ ਹੁਣ ਤੇ ਸਭ ਕੁਝ ਹੀ ਜੀ।
ਸਮਾਨ ਵੀ ਗਿਆ।
ਤੁਸੀਂ ਵੇਖ ਸਕਦੇ ਹੋ 2-2 ਇੰਚ ਤੇੜਾਂ ਜੇ ਤੇ ਪੱਖਾ, ਫਰਿੱਜ, ਜੋ ਵੀ ਸਭ ਕੁਝ ਹੈ। ਸਿਰਫ ਇੱਕ ਕੰਧ ਨਾਲ ਟੰਗੀ ਹੋਈ ਚੀਜ਼ ਜਿਵੇਂ LCD ਉਹ ਬਚੀ ਹੈ ਤੇ ਬਾਕੀ ਪੱਖੇ ਛੱਤ ਵਾਲੇ ਆ, ਉਹ ਵੀ ਮੀਂਹ ਨਾਲ ਚੋ ਕੇ ਖਤਮ।
ਸਾਡੇ ਦਾਣੇ ਦੂਣੇ ਸਭ ਭਿੱਜ ਗਏ ਜੇ। ਅੰਦਰ ਕਮਰੇ ਕੁਮਰੇ ਸਭ ਐ ਪਾਟਾਂ ਕੇ ਆ, ਤੇੜਾਂ ਆ ਗਈਆਂ, ਫਰਸ਼ ਬਹਿ ਗਏ ਆ। ਤੇ ਆਹ ਕਮਰਾ ਡੰਗਰਾਂ ਵਾਲਾ ਇਹ ਵੀ ਢੱਠ ਗਿਆ ਤੇ ਸਾਨੂੰ ਹੁਣ ਬੜੀ ਮਜਬੂਰੀ ਔਖ ਜਿਹਾ ਵਾ।
babushahi ਦੇਖ ਰਹੇ ਹੋ ਤੁਸੀਂ ਜਿਸ ਤਰ੍ਹਾਂ ਦੇ ਨਾਲ ਹੜ੍ਹਾਂ ਦੇ ਵਿੱਚ ਨੁਕਸਾਨ ਕੀ ਕੀ ਹੋਇਆ ਸੀਗਾ। ਬਹੁਤੇ ਨੁਕਸਾਨ ਦਾ ਹੌਲੀ ਹੌਲੀ ਪਤਾ ਲੱਗ ਰਿਹਾ ਸੀ। ਇਸ ਵੇਲੇ ਘੋਨੇਵਾਲ ਪਿੰਡ ਮੌਜੂਦ ਹੈਗੇ ਆ, ਜਿਹੜਾ ਡੇਰਾ ਬਾਬਾ ਨਾਨਕ ਦੇ ਨੇੜੇ ਪੈਂਦਾ, ਰਮਦਾਸ ਦੇ ਨੇੜੇ ਪਿੰਡ ਪੈਂਦਾ ਤੇ ਇਹ ਉਹ ਪਿੰਡ ਹੈ ਜਿੱਥੇ ਬਹੁਤ ਬੁਰਾ ਹਾਲ ਸੀਗਾ। ਸਭ ਤੋਂ ਵੱਧ ਜਿਹੜੇ ਪ੍ਰਭਾਵਿਤ ਪਿੰਡਾਂ ਵਿੱਚੋਂ ਇੱਕ ਪਿੰਡ ਇਸ ਨੂੰ ਕਿਹਾ ਜਾ ਸਕਦਾ ਹੈ। ਤੇ ਤੁਹਾਨੂੰ ਹਾਲ ਦਿਖਾਵਾਂਗੇ। ਪਾਣੀ ਹਾਲਾਂਕਿ ਪਹਿਲਾਂ ਜਿਹੜਾ ਲਗਭਗ ਛੱਤਾਂ ਤੱਕ ਸੀਗਾ, ਪਾਣੀ ਜ਼ਰੂਰ ਉਤਰ ਚੁੱਕਿਆ ਹੈ, ਪਰ ਹੁਣ ਪਾਣੀ ਜਾਣ ਤੋਂ ਬਾਅਦ ਐਕਚੁਅਲ ਨੁਕਸਾਨ ਦਾ ਜਿਹੜਾ ਹੁਣ ਪਤਾ ਲਾਇਆ ਜਾ ਸਕਦਾ ਕਿ ਅੰਦਰ ਕੀ ਕੀ ਨੁਕਸਾਨ ਹੋਇਆ ਤੇ ਕਿੰਨੇ ਕੁ ਜਿਹੜੇ ਘਰ ਨੇ, ਖਾਸ ਤੌਰ ਤੇ ਜਿਹੜੇ ਪੱਕੇ ਘਰ ਨਹੀਂ ਸੀਗੇ ਲੋਕਾਂ ਦੇ, ਉਹਨਾਂ ਦਾ ਕੀ ਨੁਕਸਾਨ ਹੋਇਆ। ਤੁਸੀਂ ਦੇਖ ਸਕਦੇ ਹੋ ਜਿਹੜੀ ਦੁਰਦਸ਼ਾ ਕੀਤੀ ਹੈ ਇੱਥੇ ਹੜ੍ਹਾਂ ਨੇ। ਤੇ ਇੱਥੇ ਸਾਰਾ ਘਰ ਜਿਹੜਾ ਹੈਗਾ ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਢਹਿ ਢੇਰੀ ਹੋਣ ਦੇ ਕਿਨਾਰੇ ਆ ਤੇ ਜਿਹੜੇ ਰਹਿਣ ਵਾਲੇ ਸੀ ਇੱਥੋਂ ਦੇ ਉਹ ਕਿਸ ਤਰ੍ਹਾਂ ਦੇ ਨਾਲ ਉਹ ਸੌਂ ਰਹੇ ਨੇ, ਇੱਥੇ ਪੈ ਰਹੇ ਨੇ, ਕਿਵੇਂ ਗੁਜ਼ਾਰਾ ਕਰ ਰਹੇ ਨੇ ਮੰਜੇ ਤੇ ਮੱਛਰਦਾਨੀ ਲਾ ਕੇ, ਕਿਉਂਕਿ ਅਜੇ ਵੀ ਪਾਣੀ ਕਈ ਥਾਵਾਂ ਤੇ ਪਿੰਡ ਦੇ ਆਲੇ ਦੁਆਲੇ ਇੰਨਾ ਖੜਾ ਹੈ ਕਿ ਬਿਮਾਰੀਆਂ ਤੋਂ ਹੁਣ ਲੋਕ ਜਿਹੜੇ ਆ ਉਹ ਡਰ ਰਹੇ ਨੇ। ਸੋ ਇੱਥੋਂ ਦੇ ਰਹਿਣ ਵਾਲੀਆਂ ਬੀਬੀਆਂ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਅਸੀਂ ਜਾਣਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਨੁਕਸਾਨ ਹੋਇਆ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਕੌਰ ਭਈਆ।
ਅੱਛਾ ਜੀ, ਤੇ ਕੀ ਕਹਿਣਾ ਚਾਹੋਗੇ ਜੀ, ਕਿੰਨੇ ਦਿਨ ਪਹਿਲਾਂ ਜਿਹੜੇ ਹੜ੍ਹ ਇੱਥੇ ਆਏ?
ਹਾਂਜੀ। 27 ਤਾਰੀਖ ਨੂੰ।
27 ਨੂੰ ਆਏ।
27 ਤਾਰੀਖ ਨੂੰ, ਹਾਂਜੀ।
ਕਿੰਨਾ ਕੁ ਪਾਣੀ ਆ ਗਿਆ ਸੀ?
ਪਾਣੀ ਤੇ 10 ਫੁੱਟ ਮਤਲਬ ਉੱਚੀ ਕੋਠੇ ਤੋਂ।
ਅੱਛਾ ਜੀ।
ਹਾਂ, ਕੋਠੇ ਛੱਤ ਨੂੰ ਲੱਗਾ ਸਾਰਿਆਂ ਦੇ।
ਤੇ ਤੁਹਾਡੇ ਕਿੰਨੇ ਕੁ ਇੱਥੇ ਜਿਹੜੇ ਕਮਰੇ ਸੀ ਜਿਹੜੇ ਢਹਿ ਗਏ?
ਹਾਂਜੀ। ਇਹਦੇ ਤਿੰਨ ਕਮਰੇ ਸੀ, ਤਿੰਨੇ ਤਿੰਨੇ ਹੀ ਢਹਿ ਗਏ, ਸਾਰਾ ਸਮਾਨ ਵੀ ਵਿੱਚ ਹੀ ਸਾਰਾ।
ਤਿੰਨ ਕਮਰੇ। ਕੋਈ ਆਇਆ ਜੀ ਸਾਰ ਲੈਣ?
ਹਾਂ, ਆਏ ਨੇ, ਆਏ, ਬਹੁਤ ਮਦਦ ਕੀਤੀ ਹੈ ਵੀਰਾਂ ਨੇ, ਪਰ ਹੁਣ ਹੀ ਐਵੇਂ ਥੋੜ੍ਹੀ ਨਗਦ ਮਦਦ ਕੀਤੀ, ਕਿਉਂਕਿ ਸੌਦਾ ਹੀ ਖਾਈ ਥੋੜ੍ਹੀ ਜਾਣਾ, ਇਹ ਜਿਹੜੀ ਭਰਪਾਈ ਇਹ ਵੀ ਤੇ ਭਰਨੀ ਹੈ ਨਾ।
ਅੱਛਾ,
ਹਾਂ, ਪੈਸੇ ਦੀ ਵੀ ਥੋੜ੍ਹੀ ਮਦਦ ਹੋਣੀ ਚਾਹੀਦੀ।
ਜਿਹੜੇ ਤੁਸੀਂ ਤੇ ਸਰਕਾਰ ਦਾ ਕੋਈ ਆਇਆ ਜੀ ਇੱਥੇ ਨੁਮਾਇੰਦਾ?
ਹਾਂਜੀ। ਨਹੀਂ, ਸਰਕਾਰ ਦਾ ਨਹੀਂ ਆਇਆ।
ਜਿਹੜੇ ਹੋਰ ਲੋਕ
ਨਹੀਂ, ਸਰਕਾਰੀ ਪੰਜਾਬੀ ਆਏ, ਬਹੁਤ ਬਹੁਤ ਦੂਰ ਦੇ ਹਿੰਦੂ ਮੁਸਲਿਮ ਸਾਰੇ ਆਏ, ਮਤਲਬ ਸਾਰੀ ਸਿੱਖ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਆਏ, ਸਾਰੀ ਕਾਸਟਾਂ ਦੇ ਲੋਕ ਆਏ, ਸਰਕਾਰ ਨਹੀਂ ਆਏ।
ਜੀ, ਤੇ ਹੁਣ ਤੁਸੀਂ ਰਹਿ ਕਿਵੇਂ ਰਹੇ ਹੋ ਇੱਥੇ?
ਬਾਹਰ ਉਹ ਵੀਰ ਜੀ ਤੰਬੂ ਆਵੇ।
ਅੱਛਾ,
ਹਾਂਜੀ।
ਦੇਖ ਸਕਦੇ ਹੋ ਕਿ ਹਾਲਾਤ ਹੁਣ ਬਣੇ ਨੇ ਇੱਥੇ। ਕਾਹਦੇ 'ਚ ਰਹਿ ਰਹੇ ਹੋ?
ਸੇਵਾ ਬਹੁਤ ਆਈ ਅੱਜ ਤੰਬੂ ਵਿੱਚ, ਟੈਂਟ।
ਇਹ ਤੰਬੂ 'ਚ ਤੁਸੀਂ ਮੰਜਾ ਲਾਇਆ ਹੋਇਆ ਹੈ ਨਾ, ਇਹ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਥੱਲੇ ਮਿਨਰਲ ਵਾਟਰ ਦੀਆਂ ਬੋਤਲਾਂ ਪਈਆਂ ਨੇ। ਜਿਵੇਂ ਇਹਨਾਂ ਨੇ ਦੱਸਿਆ ਕਿ ਸਾਨੂੰ ਰਾਸ਼ਨ ਮਿਲਣ ਦੇ ਵਿੱਚ ਕੋਈ ਕਮੀ ਨਹੀਂ ਆ ਰਹੀ, ਕਿਉਂਕਿ ਗਲੋਬਲ ਸਿੱਖਸ ਵਰਗੀਆਂ ਹੋਰ ਕਈ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਵਾਕਈ ਜਿਹੜਾ ਲੋੜਵੰਦ ਸਮਾਨ ਹੈ ਵੰਡਣ ਦੇ ਵਿੱਚ ਸ਼ਾਇਦ ਹੀ ਕੋਈ ਘਰ ਜਿਹੜਾ ਉਹ ਛੱਡਿਆ ਹੋਵੇ। ਪਰ ਇਹਨਾਂ ਦਾ ਇਹ ਕਹਿਣਾ ਹੈ ਕਿ ਰਾਸ਼ਨ ਜਿਹੜਾ ਹੈਗਾ ਉਹ ਸਾਡੇ ਕੋਲ ਸਰਪਲਸ ਹੈਗਾ, ਪਰ ਸਾਡਾ ਗੁਜ਼ਾਰਾ ਹੁਣ ਕਿਵੇਂ ਹੋਊਗਾ? ਜਿਹੜੇ ਸਾਡੇ ਕੋਠੇ ਕਮਰੇ ਢਹਿ ਗਏ ਨੇ, ਉਹਨਾਂ ਦੀ ਭਰਪਾਈ ਕਿਵੇਂ ਹੋਊਗੀ? ਭਾਂਡੇ ਜਿੰਨੇ ਕੁ ਇਹਨਾਂ ਦੇ ਘਰੇ ਪਏ ਨੇ, ਬਹੁਤ ਹੀ ਜਿਹੜੇ ਲੋੜ ਅਨੁਸਾਰ ਜਿਹੜੇ ਤਿੰਨ ਚਾਰ ਭਾਂਡੇ ਦਿਖ ਰਹੇ ਨੇ, ਉਹ ਤੁਸੀਂ ਦੇਖ ਸਕਦੇ ਹੋ ਤੇ ਸਾਰੇ ਪਾਸੇ।
ਵੀਰ ਭਰਾ ਦੇ ਕੇ ਗਏ ਨੇ, ਸੇਵਾ ਵਾਲੇ ਵੀਰ ਭਰਾ ਦੇ।
ਅੱਛਾ, ਤੁਹਾਡੇ ਸਾਰੇ ਭਾਂਡੇ ਰੁੜ ਗਏ ਸੀਗੇ ਜੀ?
ਸਾਰੇ ਭਾਂਡੇ, ਸਾਰੇ ਭਾਂਡੇ, ਕੋਈ ਭਾਂਡਾ ਨਹੀਂ ਬਚਿਆ।
ਅੱਛਾ ਜੀ।
ਹਾਂਜੀ।
ਹੋਰ ਕੋਈ ਬੀਬੀ ਜੀ, ਕੋਈ ਕੀਮਤੀ ਸਮਾਨ ਕਿਹੜਾ ਸੀ ਜਿਹੜਾ ਤੁਹਾਡੇ ਘਰੇ ਜਿਹੜਾ ਵਿੱਚ ਰੁੜ ਗਿਆ ਜੀ ਪਾਣੀ?
ਘਰ ਤੇ ਆ ਮੇਰੀ ਭੈਣ ਦਾ ਹੈ, ਫਰਿੱਜ ਵਗੈਰੇ, ਮਸ਼ੀਨ, ਬੈੱਡ, ਸਾਰਾ ਕੁਛ ਸੀ।
ਅੱਛਾ
ਫਰਿੱਜ ਵਗੈਰਾ ਰੁੜਦੀ, ਉਹ ਟਰਾਲੀ ਦੇ ਵਿੱਚ ਲੱਦੀ ਹੋਈ ਤੁਸੀਂ ਦੇਖ ਸਕਦੇ ਹੋ। ਲੋਕਾਂ ਨੇ ਫੜ ਫੜ ਕੇ ਵੀ ਚਲੋ ਬੱਚੇ ਬਚੀ ਜਾਓ, ਪਰ ਉਹ ਕਿਸੇ ਕੰਮ ਦੀ ਨਹੀਂ ਇੱਥੇ ਲਾਈ।
ਅੱਛਾ ਅੱਛਾ ਜੀ।
ਹਾਂਜੀ, ਆ ਟਰਾਲੀ ਦੇ ਵਿੱਚ ਲੱਦੀ ਹੋਈ।
ਤੁਸੀਂ ਦੱਸੋ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਜੀ।
ਤੇ ਹੁਣ ਤੁਸੀਂ ਉਸ ਤੋਂ ਬਾਅਦ ਜੀ ਇਸੇ ਤਰ੍ਹਾਂ ਹੀ ਰਾਤ ਨੂੰ ਸੌਂਦੇ ਹੋ ਜੀ?
ਬਸ ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੀ ਆ ਸਭ ਕੁਝ। ਮੱਛਰਦਾਨੀ ਲਾ ਲਈ ਆ ਤੇ ਮੱਛਰਦਾਨੀ ਲਾ ਕੇ ਦਵਾਈਆਂ ਦਵਾਈਆਂ ਖਾ ਲਈਆਂ ਨੇ।
ਪਹਿਲਾਂ ਹੀ ਕੋਈ ਬਿਮਾਰੀ ਸੀਗੀ ਜੀ?
ਮੇਰੇ ਦਿਮਾਗ 'ਚ ਪਰੇਸ਼ਾਨੀ ਹੈ, ਕੋਈ ਪਰੇਸ਼ਾਨੀ ਦਾ ਦਿਮਾਗ 'ਚ ਦੌਰੇ ਵਾਂਗ ਦੌਰਾ ਜਿਹਾ ਪੈ ਜਾਂਦਾ ਵਾ।
ਅੱਛਾ ਜੀ,
ਉਹਦੀ ਦਵਾਈ ਖਾਣ ਡੇ ਆ ਅੰਮ੍ਰਿਤਸਰ ਮੈਂਟਲ
ਠੀਕ ਹੈ ਜੀ।
ਹੁਣ ਸਗੋਂ ਜ਼ਿਆਦਾ ਪ੍ਰੋਬਲਮ ਹੋਣ ਡਿਆ ਕੁਛ ਵੇਖ ਕੇ।
ਹਸਪੀਟਲ ਤੋਂ।
ਹਾਂਜੀ ਹਾਂ, ਬਿਲਕੁਲ, ਇਹ ਬਹੁਤ ਵੱਡਾ ਸਦਮੇ ਵਾਲੀ ਗੱਲ ਸੀ।
ਹੁਣ ਜ਼ਿਆਦਾ ਅੱਜ ਹਾਂ, ਹੁਣ ਸਗੋਂ ਜ਼ਿਆਦਾ ਪਰੇਸ਼ਾਨੀ ਹੋਣ ਡਿਆ ਇਹਨਾਂ ਨੂੰ।
ਤੇ ਕੀ ਕੀ ਜੀ ਹੋਰ ਤੁਸੀਂ ਦੱਸੋਗੇ ਜਿਹੜਾ ਸਮਾਨ, ਜ਼ਰੂਰੀ ਸਮਾਨ ਸੀ ਜਿਹੜਾ?
ਸਮਾਨ ਇਹ ਹੈ ਕਿ ਘਰ ਦਾ ਜੋ ਵੀ ਸਮਾਨ ਹੁੰਦੇ ਨਾ, ਕਰੀਬਨ ਸਾਡੇ ਕੋਲ ਸਾਰਾ ਹੀ ਹੈਗਾ ਹੀ, ਉਹ ਸਾਰੇ ਰੁੜ ਗਏ ਤੇ ਕਮਰੇ ਦੋਵੇਂ ਹੀ ਰੁੜ ਗਏ ਤੇ ਇਹੋ ਹੀ ਕੁਛ।
ਹੂੰ ਹੂੰ ਕਿੰਨੇ ਕਿੰਨੇ ਵਜੇ ਦਾ ਸਮਾਂ ਸੀ ਜਦੋਂ ਪਾਣੀ ਆਇਆ ਜੀ ਇੱਕਦਮ?
27 ਤਰੀਕ ਨੂੰ 6 ਵਜੇ ਸਵੇਰੇ।
ਸਵੇਰੇ 6 ਵਜੇ।
ਹਾਂਜੀ।
ਤੁਸੀਂ ਜਾਗਦੇ ਸੀ ਸਾਰੇ?
ਹਾਂ, ਅਸੀਂ ਸਾਰੇ ਰਾਤ ਜਾਗਦੇ ਸੀ ਕਿਉਂਕਿ ਰਾਤ ਬੱਚੇ, ਮੇਰਾ ਕਾਕਾ ਹੀ ਆ ਇੱਕ 20 ਸਾਲ ਦਾ ਮੁੰਡਾ ਹੈ ਬਸ, ਉਹ ਪਾਠੀ ਸਿੰਘ ਹੈ ਨਾ, ਉਹ ਸਮਾਧ ਬਾਬਾ ਬੁੱਢਾ ਸਾਹਿਬ ਪਾਠ ਕਰਦੇ ਆ।
ਬੱਚੇ ਬੱਚੇ ਸੀ ਘਰੇ? ਹੂੰ। ਠੀਕ ਹੈ ਜੀ, ਠੀਕ ਹੈ।
ਤੇ ਉਹ ਪਾਠ ਕਰਦੇ ਤੇ ਉਹ ਤੇ ਅਸੀਂ ਮਾਂ ਪੁੱਤ ਘਰੇ ਸੀ, ਇਹ ਘਰ ਹੈ ਨਹੀਂ ਸੀ ਉਹਦਾ ਡੈਡੀ, ਉਹ ਬਾਬੇ ਤੇ ਸੀ।
ਹੂੰ। ਤੇ ਜੀ।
ਤੇ ਉਦੋਂ ਹੀ ਆਪਾਂ ਮਤਲਬ ਜਦੋਂ ਪਾਣੀ ਆ ਤੁਸੀਂ ਟੁੱਟ ਗਏ ਤੇ ਪਾਣੀ ਦਾ ਰੌਲਾ ਪੈ ਗਿਆ, ਆਪਾਂ ਤਾਂ ਉਦੋਂ ਹੀ ਜਿਸ ਤਰ੍ਹਾਂ ਕੱਪੜੇ ਪਾਏ ਸੀ ਇਸੇ ਤਰ੍ਹਾਂ ਚੱਲ ਗਏ, ਸਮਾਨ ਕੁਛ ਨਹੀਂ।
ਹੂੰ। ਕਿੱਧਰ ਨੂੰ ਜੀ ਭੱਜੇ ਫਿਰ?
ਅਸੀਂ ਰਮਦਾਸ ਚਲੇ ਗਏ ਸੀ।
ਠੀਕ ਹੈ ਜੀ।
ਰਮਦਾਸ ਚਲੇ ਗਏ ਸੀ ਉੱਥੇ ਸਾਡੇ।
ਤੇ ਫਿਰ ਪਿੰਡ ਕਿੰਨੇ, ਇੱਥੇ ਘਰੇ ਕਿੰਨੇ ਚਿਰ ਬਾਅਦ ਆਏ?
ਤੇ ਅਸੀਂ 3-4 ਦਿਨ ਬਾਅਦ ਆਏ ਸੀ।
ਤੇ ਉਦੋਂ ਨੂੰ ਦੇਖਿਆ ਸਾਰਾ ਕੁਝ ਮਤਲਬ ਰੁੜ ਗਿਆ ਸੀ?
ਮਤਲਬ ਰੁੜ ਰੜ ਗਏ। ਪਹਿਲੋਂ ਵੀ ਸਾਨੂੰ ਇੱਥੇ ਜਿਹੜੇ ਲੋਕ ਰਹੇ ਆਂਢ ਗੁਆਂਢ, ਉਹਨਾਂ ਨੇ ਕਿਹਾ ਸੀ ਤੁਹਾਡਾ ਕਮਰਾ ਇਸ ਤਰ੍ਹਾਂ ਟੁੱਟ ਗਏ ਤੇ ਡਿੱਗ ਪਿਆ ਤੇ ਸਮਾਨ ਵੀ ਤੁਹਾਡਾ ਸਾਰਾ ਚਲੇ ਗਏ, ਗੈਸ ਸਿਲੰਡਰ, ਚੁੱਲ੍ਹਾ ਚਾਲਾ ਸਭ ਲੀੜੇ ਕੱਪੜੇ ਕੁਛ।
ਹੂੰ ਹੂੰ। ਹੁਣ ਸਮਾਨ ਤੁਹਾਨੂੰ ਆ ਰਿਹਾ ਜੀ ਵੰਡਣ ਜਿਹੜਾ ਲੋੜੀਂਦਾ ਸਮਾਨ?
ਵੰਡਣ ਤੋਂ ਹੁਣ ਥੋੜ੍ਹੇ ਬਹੁਤ ਦੇ ਕੇ ਜਾਣ ਡਿਆ, ਪਰ ਹੁਣ ਨਹੀਂ ਸਮਾਨ ਸਾਨੂੰ ਜ਼ਿਆਦਾ ਜ਼ਰੂਰੀ ਕਮਰੇ ਦੇ ਆ ਹੁਣ।
ਕਮਰੇ ਨੇ ਜਿੱਥੇ ਰਹਿਣਾ ਤੁਸੀਂ।
ਹਾਂ, ਜੇ ਹੁਣ ਸਮਾਨ ਨੂੰ ਅਸੀਂ ਰੱਖੀਏ ਵੀ ਕਿੱਥੇ ਆ, ਸਾਨੂੰ ਤਾਂ ਰੋਟੀ ਪਕਾਉਣ ਦਾ ਵੀ ਨਹੀਂ ਜਗ੍ਹਾ ਲੱਭਣ ਡਿਆ ਹੁਣ।
ਹੂੰ। ਠੀਕ ਹੈ ਜੀ।
ਕਮਰੇ ਦਾ ਕੰਮ ਹੋ ਜਾਏ ਤਾਂ ਫਿਰ ਭਾਵੇਂ ਕੁਛ ਵੀ ਰੋਟੀ।
ਅੱਛਾ, ਹੈਲੀਕਾਪਟਰ ਵੀ ਆਏ ਸੀ ਜੀ ਇੱਥੇ ਜਿਹੜੇ?
ਨਹੀਂ ਜੀ, ਉਹ ਮੈਨੂੰ ਪਤਾ ਨਹੀਂ ਕਿਉਂਕਿ ਮੈਂ ਇੱਥੇ ਹੈ ਨਹੀਂ ਸੀ, ਆਏ ਸੀ ਕਿ ਨਹੀਂ ਆ ਉਹ ਇੱਧਰ ਜਿੰਨਾ।
ਠੀਕ ਹੈ। ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਹੁਣ ਕੀ ਕਹਿਣਾ ਹੈ, ਸਰਕਾਰ ਦੀ ਮਰਜ਼ੀ।
ਸਰਕਾਰ ਭਾਜੀ ਇੱਥੇ ਵੜਨੀ ਨਹੀਂ ਚਾਹੀਦੀ, ਸਰਕਾਰ ਤੋਂ ਕਾਹਦੀ ਮੰਗ ਕਰੀਏ?
ਸਰਕਾਰ ਅਸੀਂ ਕਾਹਦੇ ਮੰਗ ਕਰਨੀ,
ਸਰਕਾਰ ਤੇ ਇੱਥੇ ਕੋਈ ਉਮੀਦ ਨਹੀਂ, ਇੱਥੇ ਝਾੜੂ ਦੀ ਪਾਰਟੀ ਜੇ, ਇੱਕ ਬੰਦਾ ਨਹੀਂ ਇੱਥੇ ਸਰਕਾਰ ਦਾ ਆਇਆ।
ਉਮੀਦ ਨਹੀਂ ਕੋਈ? ਹੂੰ।
ਸਰਕਾਰ ਤੋਂ ਕੋਈ ਵੀ ਨਹੀਂ ਆਇਆ।
ਇੱਥੇ ਧਾਰੀਵਾਲ ਸਾਹਿਬ ਨੇ ਆਪਣੇ ਇੱਥੇ, ਉਹ ਇੱਥੇ ਬੰਨ੍ਹ ਵੀ ਡੱਕਣ ਦੇ ਵੀ ਇਹ ਪਿੰਡ ਨੂੰ ਲਾਂਘਾ ਨਾ ਚਾਲੂ ਕਰੋ, ਤੇ ਅਸੀਂ ਲੜ ਕੇ ਬੰਨ੍ਹ ਆ ਚਾਲੂ ਕਰਾਇਆ ਜੇ।
ਬਿਲਕੁਲ ਬਿਲਕੁਲ। ਹੂੰ। ਅੱਛਾ।
ਤੇ ਇੱਥੇ ਸਰਕਾਰ ਦਾ ਬੰਦਾ ਉੱਦਣ ਪਿੰਡ ਇੱਕ ਵੀ ਨਹੀਂ ਆਇਆ। ਜਿੱਦਣ ਮਤਲਬ ਐ ਕਲੀਅਰ ਹੋ ਗਿਆ ਨਾ, ਸਾਰਾ ਐਂਡ ਹੋ ਗਿਆ ਇਹ ਪਿੰਡ ਦਾ, ਉੱਦਣ ਸਰਕਾਰ ਦਾ ਆਇਆ ਜਿੱਦਣ ਪਾਣੀ ਘੁੱਟ ਵੀ ਨਹੀਂ ਇੱਥੇ ਪਿੰਡ ਦੇ ਵਿੱਚ ਰਹਿ ਗਿਆ।
ਹੂੰ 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 ਹੂੰ
ਤੇ ਉਹ ਵੀ ਮੇਨ ਮੇਨ ਘਰਾਂ 'ਚ ਜਿਹੜੇ ਹਾਏ ਮਤਲਬ ਵੀ ਮੇਨ ਮੇਨ ਬੰਦੇ ਜੇ, ਉਹਨਾਂ ਘਰਾਂ 'ਚ ਗਏ, ਦੂਜੇ ਘਰ ਦੇ ਵਿੱਚ ਬੰਦਾ ਨਹੀਂ ਕੋਈ ਆਇਆ।
ਹੂੰ
ਜਿੱਦਾਂ ਆਹ ਸਾਡੇ ਘਰ ਜੇ, ਇੱਕ ਇਹ ਘਰ ਜੇ, ਇੱਕ ਇਹ ਪਰਲੀ ਸਾਈਡ ਮੇਰੀਆਂ ਦੋ ਗੁੜੀਆ ਜੇ, ਆਹ ਨਾਲ ਹੀ ਘਰ ਮੇਰਾ, ਤੇ ਦੋ ਗੁੜੀਆ ਜੇ ਮੇਰੀਆਂ, ਤੇ ਆਹ ਮੇਰੇ ਬਾਲਿਆਂ ਵਾਲੀ ਛੱਤਾਂ ਜੇ, ਤੇ ਸਾਡੇ ਘਰਾਂ 'ਚ ਕੋਈ ਵੀ ਨਹੀਂ ਸਰਕਾਰ ਵਾਲਾ ਆਇਆ।
ਹੂੰ। ਠੀਕ ਹੈ। ਹੂੰ। ਠੀਕ ਹੈ ਜੀ। ਤੇ ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਨੁਕਸਾਨ ਤਾਂ ਭਾਜੀ ਇਹ ਜਿੱਦਾਂ ਇਹ ਚੀਜ਼ ਤੇ ਉੱਦਾਂ ਹੀ ਮੇਰਾ ਜੇ।
ਢਹਿ ਢੇਰੀ ਲਗਭਗ ਸਾਰਾ ਸਮਾਨ ਵੀ ਗਿਆ ਜੀ।
ਮੈਂ ਨਾ ਖਤਮ ਹੀ ਹੋ ਗਿਆ ਹੁਣ ਤੇ ਰੱਬ ਸਭ ਕੁਝ ਹੀ ਜੀ।
ਹੂੰ ਹੂੰ।
ਹੁਣ ਕੀ ਕਰ ਸਕਦੇ ਆ, ਇੱਕ ਰੱਬ ਦੇ ਭਰੋਸੇ ਹੀ ਆ।
ਪਰ ਫਿਰ ਵੀ ਤੁਸੀਂ ਮੁਸਕਰਾ ਰਹੇ ਹੋ, ਕਿਤੇ ਨਾ ਕਿਤੇ ਅੰਦਰੋਂ ਜਿਗਰਾ ਹੈਗਾ।
ਭਾਜੀ ਬਾਹਰੋਂ ਹੁਣ ਕਿੰਨਾ ਕੁ ਰੋਈਏ, ਅੰਦਰੋਂ ਤੇ ਰੋ ਨਹੀਂ ਰਹੇ ਆ।
ਬਿਲਕੁਲ ਬਿਲਕੁਲ।
ਇੰਨਾ ਸ਼ੁਕਰ ਆ ਵੀ ਸਾਡੀ ਜਿਵੇਂ ਜਾਨ ਹੈ ਨਾ ਜਿਹੜੀ, ਉਹ ਰੱਬ ਨੇ ਬਖਸ਼ਤੀ ਆ। ਤੇ ਜੇ ਹਿੰਮਤ ਆਪਣੇ 'ਚ ਰੱਖਾਂਗੇ ਤਾਂ ਸਮਾਨ ਫੇਰ ਕਿਤੇ ਬਣਾ ਲਾਂਗੇ। ਹਾਂਜੀ
ਜੀ। ਸੋ ਦੇਖਿਆ ਤੁਸੀਂ ਵਾਕਈ ਜਿਹੜਾ ਅਸਲ ਦੇ ਵਿੱਚ ਹੁਣ ਪਤਾ ਲੱਗ ਰਿਹਾ, ਕਿਉਂਕਿ ਪਾਣੀ ਜਿਹੜਾ ਹੈਗਾ ਹੁਣ ਬੇਸ਼ੱਕ ਸਾਰੇ ਦਾ ਸਾਰਾ ਪਾਣੀ ਜਿਹੜਾ ਕਈ ਕਈ ਦਿਨਾਂ ਦਾ ਇੱਥੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਿਹੜਾ ਖੜਾ ਸੀ, ਉਹ ਹੁਣ ਉੱਤਰ ਚੁੱਕਿਆ। ਤੇ ਉਸ ਤੋਂ ਬਾਅਦ ਹੀ ਹੁਣ ਤੁਸੀਂ ਦੇਖ ਸਕਦੇ ਹੋ ਕਿਵੇਂ ਕੰਧਾਂ 'ਚ ਪਾੜ ਪਏ ਨੇ ਤੇ ਗਾਰ ਜਿਹੜੀ ਜੰਮੀ ਹੈ ਤੇ ਕੰਧਾਂ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਟੁੱਟੀਆਂ ਨੇ, ਥਾਂ ਕਿਸ ਤਰ੍ਹਾਂ ਦੇ ਨਾਲ ਕਿੰਨਾ ਕਿੰਨਾ ਥਾਂ, ਕਿਉਂਕਿ ਕੱਚਾ ਵਿਹੜਾ ਸੀ ਬੈਠਿਆ ਹੋਇਆ, ਬਾਰੀਆਂ ਦੇ, ਖਿੜਕੀਆਂ ਦੇ, ਕੁਰਸੀਆਂ ਦੇ ਜਿਹੜਾ ਇਹਨਾਂ ਦਾ ਸਮਾਨ ਸੀ ਉਹਨਾਂ ਦਾ ਕੀ ਹਸ਼ਰ ਹੋਇਆ। ਤੇ ਹੋਰ ਤੁਸੀਂ ਦੇਖਿਆ ਹੋਣਾ ਕਿ ਚਲੋ ਜੋ ਹੋਣਾ ਸੀ ਹੋਇਆ, ਤੇ ਹੁਣ ਉਹ ਕਿੰਨੇ ਔਖੇ ਹੋ ਕੇ ਇੱਥੇ ਰਹਿ ਰਹੇ ਨੇ, ਰਾਤ ਕੱਟ ਰਹੇ ਨੇ, ਦਿਨ ਕੱਟ ਰਹੇ ਨੇ ਤੇ ਆਸ ਕਰ ਰਹੇ ਨੇ ਕਿ ਸਰਕਾਰ ਜਿਹੜੀ ਹੈ ਉਹ ਜਿਹੜਾ ਅਸਲ 'ਚ ਜਿਹੜਾ ਘਰਾਂ ਦਾ ਨੁਕਸਾਨ ਹੁੰਦਾ ਹੈ, ਘਰ ਜਿਹੜਾ ਬੰਦਾ ਆਪਦੀ ਪੂਰੀ ਉਮਰ ਦੀ ਕਮਾਈ ਲਾ ਕੇ ਬਣਾਉਂਦਾ ਹੈ, ਉਹ ਘਰ ਜਿੰਨਾ ਟਾਈਮ ਨਹੀਂ ਬਣਦੇ ਦੁਬਾਰਾ ਉਸ ਤਰ੍ਹਾਂ ਦੇ ਨਾਲ ਜਿਹੋ ਜਿਹੇ ਇਹਨਾਂ ਦੇ ਪਹਿਲਾਂ ਸੀਗੇ, ਓਨਾ ਚਿਰ ਇਹ ਲੋਕਾਂ ਨੂੰ ਕਿਤੇ ਨਾ ਕਿਤੇ ਇਹਨਾਂ ਦੇ ਕਾਲਜਿਆਂ 'ਚ ਠੰਡ ਨਹੀਂ ਪਊਗੀ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times. ਘੋਨੇਵਾਲ ਪਿੰਡ ਦੇ ਹੋਰ ਘਰਾਂ ਦੇ ਕੀ ਕੀ ਹਾਲ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜਸਵੀਰ ਕੌਰ ਆ।
ਅੱਛਾ ਮਾਤਾ ਜੀ, ਦੱਸਿਓ ਵੀ ਕੀ ਕੀ ਘਰੇ ਨੁਕਸਾਨ ਹੋਇਆ ਹੁਣ ਜਦੋਂ ਪਾਣੀ ਗਿਆ ਤੇ ਪਤਾ ਲੱਗਿਆ?
ਆ ਪਲੇਟਾਂ ਪਾੜ ਗਈਆਂ, ਸਮਾਨ ਨੁਕਸਾਨ ਹੋ ਗਿਆ, ਹਰ ਇੱਕ ਘਰ ਦਾ ਸਮਾਨ ਜਿਹੜਾ ਉਹ ਸਾਰਾ ਬਰਬਾਦ ਹੋ ਗਿਆ ਵਾ। ਹਾਂਜੀ। ਹੋਰ ਕੰਧਾਂ ਵੀ ਪਾਟੀਆਂ ਨਾ, ਹੁਣ ਇਹਦੇ ਵਿੱਚ ਨਹੀਂ ਨਾ ਪਤਾ ਲੱਗਣਾ ਪੀਪੀਸੀ ਚ।
ਤੇ ਕੰਧਾਂ ਦਾ ਕੀ?
ਹਾਂਜੀ, ਉਹ ਬਾਹਰ ਬਾਹਰ ਵੀ ਕੰਧਾਂ ਪਾਟੀ।
ਬੱਚੇ ਕਿੰਨੇ ਸੀ ਜੀ ਘਰੇ?
ਬੱਚੇ ਅਸੀਂ ਸਾਰੇ ਇੱਥੇ ਹਾਂ, ਫਿਰ ਜਦੋਂ ਪਾਣੀ ਆਇਆ ਉਦੋਂ ਬਾਹਰ ਨਿਕਲ ਗਏ, ਬੜੇ ਬੜੇ ਔਖੇ ਨਿਕਲੇ ਬਾਹਰ ਅਸੀਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਕੋਈ ਆ ਰਿਹਾ ਜੀ ਮਦਦ ਕਰਨ ਤੁਹਾਡੀ?
ਮਦਦ ਆਉਂਦੇ ਨੇ, ਸਮਾਨ ਥੋੜਾ ਬਹੁਤਾ ਆਉਂਦਾ ਪਰ ਇੰਨਾ ਨਹੀਂ ਆਉਂਦਾ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਹਾਲ, ਕਿਸ ਤਰ੍ਹਾਂ ਦਾ ਹਾਲ ਹੈ, ਕਿਉਂਕਿ ਇੰਨਾ ਪਾਣੀ ਹੋਣ ਕਾਰਨ ਡੱਡੂ ਤੁਸੀਂ ਦੇਖ ਸਕਦੇ ਹੋ ਘਰਾਂ 'ਚ ਆਮ ਦੇਖੇ ਜਾ ਸਕਦੇ ਆ ਤੇ ਟਾਈਲਾਂ ਜਿਹੜੀਆਂ ਸੀਗੀਆਂ ਉਹ ਕਿਸ ਤਰ੍ਹਾਂ ਦੇ ਨਾਲ ਬਹਿ ਗਈਆਂ ਨੇ, ਕੰਨੀਆਂ ਤੁਸੀਂ ਦੇਖ ਸਕਦੇ ਹੋ। ਸੋ ਇਹ ਜਿਹੜਾ ਨੁਕਸਾਨ ਹੈ, ਇਹਨਾਂ ਦਾ ਕਹਿਣਾ ਹੈ ਕਿ ਇਹਦੀ ਭਰਪਾਈ ਜਿਹੜੀ ਹੈ ਬਹੁਤ ਔਖੀ ਹੈ ਤੇ ਕਦੋਂ ਤੱਕ ਹੋਊਗੀ। ਹਾਲਾਂਕਿ ਰਾਸ਼ਨ ਇਹਨਾਂ ਦੇ ਘਰੇ ਪਹੁੰਚ ਰਿਹਾ।
ਸਮਾਨ ਖਾਣ ਪੀਣ ਵਾਲਾ ਹੋਵੇ, ਉਹਦੀ ਕੋਈ ਕਮੀ ਨਹੀਂ ਆ ਰਹੀ।
ਇੱਧਰ ਸਾਰੀਆਂ ਪਲੇਟਾਂ ਵਹਿ ਗਈਆਂ, ਇੱਧਰ ਦੇ ਤੇ ਇਸ ਕਮਰੇ ਦੀਆਂ ਸਾਰੀਆਂ ਵਹਿ ਗਈਆਂ ਵੀਰ ਜੀ। ਹਾਂਜੀ।
ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਨਾਮ ਹੈ?
ਜਸਵਿੰਦਰ ਕੌਰ।
ਕੀ ਕੀ ਨੁਕਸਾਨ ਹੋਇਆ ਜੀ?
ਸਾਡੇ ਦਾਣੇ ਦੂਣੇ ਸਭ ਭਿੱਜ ਗਏ ਜੇ, ਅੰਦਰ ਕਮਰੇ ਕੁਮਰੇ ਸਭ ਐ ਪਾਟਾਂ ਕੇ ਆ, ਤੇੜਾਂ ਆ ਗਈਆਂ, ਫਰਸ਼ ਬਹਿ ਗਏ ਆ, ਤੇ ਆਹ ਕਮਰਾ ਡੰਗਰਾਂ ਵਾਲਾ ਇਹ ਵੀ ਟੱਟ ਗਿਆ ਤੇ ਸਾਨੂੰ ਹੁਣ ਬੜੀ ਮਜਬੂਰੀ ਔਖ ਜਿਹਾ ਵਾ।
ਹੁਣ ਕਿਵੇਂ ਰਾਤ ਕਿਵੇਂ ਕੱਟ ਰਹੇ ਹੋ ਜੀ ਇੱਥੇ?
ਅਸੀਂ ਚਾਰ ਚਾਰ ਦਿਨ ਤੇ ਕੋਠਿਆਂ ਤੇ ਸੁੱਤੇ ਰਹੇ ਜੇ, ਹੁਣ ਥੋੜ੍ਹੀ ਥੋੜ੍ਹੀ ਬਹੁਤੀ ਸਫਾਈ ਕੀਤੀਆਂ ਜੇ ਤੇ ਹੁਣ ਬਹਿਣ ਖਲੋਣ ਲੱਗੇ ਆ।
ਕੀਮਤੀ ਸਮਾਨ ਤੁਹਾਡਾ ਜਿਹੜਾ ਰੁੜ ਗਿਆ?
ਫਰਨੀਚਰ ਸਭ ਗਰਕ ਹੋ ਗਿਆ ਵਾ, ਕੁਛ ਨਹੀਂ ਬਚਿਆ ਹੈਗਾ। ਭੜੋਲੇ, ਦਾਣੇ, ਪੇਟੀਆਂ ਉਹ ਪਾੜ ਗਏ ਨੇ। ਹਾਂਜੀ।
ਤੇ ਪੂਰੇ ਪਿੰਡ 'ਚ ਹੀ ਇਹੀ ਹਾਲ ਹੈ ਜੀ?
ਪੂਰੇ ਪਿੰਡ ਆ, ਬਹੁਤੀ ਨਵੀਂ ਹਵੇਲੀ 'ਚ ਜ਼ਿਆਦਾ ਹੋ ਗਿਆ ਵਾ, ਪਿੰਡ 'ਚ ਵੀ ਹੈ ਆ।
ਹਾਂਜੀ। ਹੋਰ ਕਿਵੇਂ ਦਾ ਕੋਈ ਮੌਕਾ ਨਹੀਂ ਮਿਲਿਆ ਜੀ ਜਦੋਂ ਪਾਣੀ ਆਇਆ ਕਿਤੇ?
ਇੱਥੇ ਸਾਰਾ 2-2.5 ਘੰਟਿਆਂ 'ਚ 12-12 ਫੁੱਟ ਹੋ ਗਿਆ ਪਾਣੀ, ਜੋ ਤੁਸੀਂ ਮੇਨ ਤੁਸੀਂ ਟੁੱਟੀ ਆ ਆਹ ਸਾਹਮਣੇ।
ਬਾਬਾ ਜੀ, ਤੁਸੀਂ 1988 ਵਾਲੇ ਹੜ੍ਹ ਦੇਖੇ ਹੋਣਗੇ?
ਹਾਂਜੀ, ਵੇਖੇ ਸੀ।
ਉਹ ਜ਼ਿਆਦਾ ਨੁਕਸਾਨ ਕੀਤਾ ਸੀ ਕਿ ਆਹ ਵਾਲਾ ਜੀ?
ਨੁਕਸਾਨ ਤੇ ਉਦੋਂ ਵੀ ਬੜਾ ਹੋਇਆ ਸੀ, ਪਰ ਹੁਣ ਉਹਦੇ ਤੋਂ ਵੱਧ ਹੋਇਆ।
ਵੱਧ ਹੋਇਆ। ਹਾਂਜੀ। ਸਾਰ ਲੈ ਰਿਹਾ ਕੋਈ ਸਰਕਾਰ ਦਾ ਕੋਈ?
ਅਜੇ ਤੀਕ ਤੇ ਕੋਈ ਨਹੀਂ ਆਇਆ, ਤਾਂ ਦੂਜੇ ਆਉਣ ਡੇ ਆਮ ਬੰਦੇ, ਪਬਲਿਕ ਬੜੀ ਆਈ।
ਆਮ ਮਦਦ ਕਰ ਰਹੇ ਨੇ। ਤੇ ਹੁਣ ਤੁਹਾਨੂੰ ਇੱਥੇ ਕੀ ਕੀ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਕਿੰਨਾ ਕੁ ਸਮਾਂ ਔਖਾ ਹੈਗਾ ਰਹਿਣਾ ਇੱਥੇ?
ਹੁਣ ਗਾਂਹ ਕਣਕ ਪੱਠਾ ਬੀਜਣਾ ਔਖਾ ਹੋ ਗਿਆ, ਫਸਲ ਬਾਹਰ ਸਾਰੇ ਮਾਰੇ ਗਏ ਨੇ, ਘਰ ਸਾਰੇ ਸਮਾਨ ਭਿੱਜ ਗਏ ਨੇ।
ਹਾਂਜੀ ਬਾਈ, ਕੀ ਨਾਮ ਹੈ?
ਰਣਜੋਤ ਸਿੰਘ ਜੀ।
ਕੀ ਕੀ ਨੁਕਸਾਨ ਹੋਇਆ ਜੀ?
ਸਰ, ਰਹਿ ਹੀ ਕੁੱਖ ਨਹੀਂ ਨੁਕਸਾਨ ਤੇ ਹੋਰ, ਜਿਵੇਂ ਵੇਖ ਹੀ ਸਕਦੇ ਹੋ ਤੁਸੀਂ ਆਪ, ਸਿਰਫ ਇੱਕ
ਕੀ ਨੁਕਸਾਨ ਹੋਇਆ, ਕੀ ਕੁਛ ਮਤਲਬ ਕਮਰਿਆਂ ਦਾ, ਕੋਠਿਆਂ ਦਾ ਕੀ ਬਣਿਆ?
ਕਮਰੇ ਸਰ ਤੁਸੀਂ ਵੇਖ ਸਕਦੇ ਹੋ, 2-2 ਇੰਚ ਤੇੜਾਂ ਜੇ, ਤੇ ਪੱਖਾ, ਫਰਿੱਜ, ਜੋ ਵੀ ਸਭ ਕੁਝ ਆ, ਸਿਰਫ ਇੱਕ ਕੰਧ ਨਾਲ ਟੰਗੀ ਹੋਈ ਚੀਜ਼ ਜਿਵੇਂ LCD ਉਹ ਬਚੀ ਹੈ, ਤੇ ਬਾਕੀ ਪੱਖੇ ਛੱਤ ਵਾਲੇ ਆ, ਉਹ ਵੀ ਮੀਂਹ ਨਾਲ ਚੋ ਕੇ ਖਤਮ।
ਤੇ ਹੁਣ ਤੁਸੀਂ ਕਿਵੇਂ ਇੱਥੇ ਰਹਿ ਕਿਵੇਂ ਰਹੇ ਹੋ, ਸੌਂਦੇ ਕਿਵੇਂ ਹੋ ਸਾਰੇ?
ਆਹ ਤਰਪਾਲ ਥੱਲੇ ਥੋੜ੍ਹਾ ਵੇਖੀਦਾ ਤੇ ਡਰ ਜਾ।
ਦੋਵੇਂ ਕਮਰੇ ਚ ਹੁੰਦੇ, ਦੋਵੇਂ ਕਮਰੇ ਚ ਹੁੰਦੇ ਤੇ ਅਸੀਂ ਬਾਅਦ ਚ ਆਹ ਤਰਪਾਲ ਪਾ ਕੇ ਤੇ ਇੱਥੇ ਕੱਟਦੇ ਰਹੇ ਰਾਤ, ਦਿਨ ਵੀ ਤੇ ਰਾਤ ਵੀ।
ਜਦੋਂ ਪਾਣੀ ਪੂਰਾ ਸੀ ਉਦੋਂ ਵੀ ਇੱਥੇ ਹੀ ਰਹਿੰਦੇ ਰਹੇ?
ਨਹੀਂ, ਉਦੋਂ ਤੇ ਅਸੀਂ ਉੱਪਰ ਚੜ੍ਹ ਗਏ ਕੋਠਿਆਂ ਤੇ। ਆਹ ਸਾਡੇ 6 ਫੁੱਟ ਪਾਣੀ ਆ ਗਿਆ ਘਰ, 6 ਫੁੱਟ ਆਇਆ ਪੂਰਾ ਘਰ, ਤੇ ਅਸੀਂ ਆਪਣੀਆਂ ਜਾਨਾਂ ਹੀ ਬਚਾਈਆਂ ਬਸ, ਹੋਰ ਕੁਛ ਨਹੀਂ ਸਾਡਾ ਬਚਿਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਬਿਕਰਮਜੀਤ ਸਿੰਘ ਸਰ।
ਕੀ ਕੀ ਨੁਕਸਾਨ ਹੋਇਆ ਘਰ?
ਨੁਕਸਾਨ ਤੁਸੀਂ ਵੇਖ ਹੀ ਸਕਦੇ ਸਾਰੇ ਬਿਸਤਰੇ ਵਗੈਰਾ, ਦੋ ਪੇਟੀਆਂ ਵਾ, ਅਲਮਾਰੀ ਆ, ਡਾਕੂਮੈਂਟ ਵਗੈਰਾ ਕੁਝ ਨਹੀਂ ਬਚਿਆ ਇਹਦੇ ਵਿੱਚ, ਇੱਕ ਫਰਿੱਜ ਆ। ਇਹ ਹੀ ਆ, ਦਿਹਾੜੀ ਦੱਪੇ ਕਰਕੇ ਬਣਾਏ ਸੀ ਜੀ ਦਿਹਾੜੀ।
ਕੌਣ ਕੌਣ ਸੀ ਜੀ?
ਮਾਤਾ ਹੈ ਤੇ ਮੈਂ ਆ। ਹਾਂਜੀ।
ਤੇ ਹੁਣ ਕਿਵੇਂ ਰਹਿ ਰਹੇ ਹੋ ਜੀ ਇੱਥੇ?
ਰਹਿ ਭਾਜੀ ਇੱਦਾਂ ਹੀ ਕਿਸੇ ਗੁਆਂਢੀਆਂ ਘਰੇ, ਜੀ ਕਰੇ ਤੇ ਇੱਥੇ ਵੀ ਸੌਂ ਜੀਦਾ। ਹਾਲਾਤ ਵੇਖ ਹੀ ਸਕਦੇ, ਅੰਦਰ ਵੀ ਵੇਖ ਸਕਦੇ, ਸਾਰਾ ਪਾਣੀ ਮਤਲਬ ਬੰਦਾ ਬੰਦਾ ਡੁੱਬ ਜਾਂਦਾ ਜੀ। ਮੈਂ ਵੀ ਇੱਥੇ ਡੁੱਬ ਹੀ ਸਕਦਾ ਜਿੰਨਾ ਜਿੰਨਾ ਪਾਣੀ ਇੱਥੇ ਆਇਆ।
ਤੇ ਫਿਰ ਕਿਵੇਂ ਰਹੇ ਉਦੋਂ ਪਾਣੀ ਵਾਲੇ ਦਿਨਾਂ 'ਚ?
ਇੱਦਾਂ ਹੀ ਭਾਜੀ ਬਾਹਰ ਹੀ ਕਿਤੇ ਉੱਚੇ ਥਾਂ 'ਤੇ ਹੀ।
ਹਾਂਜੀ, ਹਾਲਾਤ ਤੁਸੀਂ ਵੇਖ ਹੀ ਸਕਦੇ ਜੇ ਕੀ ਕੀ ਹੈ।
ਹੁਣ ਕੀ?
ਪੱਖੇ ਵੀ, ਮਤਲਬ ਛੱਤ 'ਤੇ ਜਿਹੜਾ ਪੱਖਾ ਲੱਗਿਆ ਸੀ ਅੰਦਰਲੇ ਬਾਹਰ, ਇਹ ਥੋੜ੍ਹਾ ਬਚਾਅ ਹੋ ਗਿਆ ਇਹਦਾ, ਇਹ ਜ਼ਿਆਦਾ ਟਾਇਟ ਹੀ ਮੇਰੇ ਹਿਸਾਬ ਨਾਲ। ਅੰਦਰ ਜਿਹੜਾ ਇੱਥੇ ਲੱਗਿਆ ਸੀ, ਉਹ ਛੱਤ ਤੋਂ ਉੱਤੋਂ ਲੱਥ ਕੇ ਪੱਖਾ ਥੱਲੇ ਡਿੱਗ ਪਿਆ, ਇਹ ਅਲਮਾਰੀ 'ਤੇ ਰੱਖਿਆ ਮੈਂ, ਉਹ ਥੱਲੋਂ ਆਣ ਕੇ ਮੈਂ ਚੁੱਕਿਆ ਜੀ।
ਠੀਕ ਹੈ।
ਹਾਂਜੀ।
ਇੱਕ ਮਿੰਟ, ਕੀ ਨਾਮ ਹੈ ਜੀ ਤੇ ਕੀ ਨੁਕਸਾਨ ਹੋਇਆ ਜੀ?
ਮਨਕੀਰਤ ਸਰ, ਹਾਂਜੀ। ਅਮਨਦੀਪ ਕੌਰ ਹੈ। ਫਰਨੀਚਰ ਸਾਰਾ ਹੀ ਖਰਾਬ ਹੋ ਗਿਆ। ਇੱਕ ਮੇਰਾ ਸ਼ੈੱਡ ਹੈ, ਉਹ ਵੀ ਮਨਕੀਰਤ ਸਰ ਵੀ ਆਏ ਸੀ, ਪਰ ਉਹ ਨਿਕਲ ਗਏ ਲਾਗੋਂ ਦੀ, ਪਰ ਕੁਛ ਨਹੀਂ ਸਾਨੂੰ ਮਿਲਿਆ।
ਤੇ ਹੋਰ ਜਿਹੜੇ ਜੀ ਕਲਾਕਾਰ ਆ ਰਹੇ ਨੇ ਇੰਨਾ, ਉਹ ਕੋਈ ਇੱਥੋਂ ਪਹੁੰਚਦੇ ਆ ਸਾਰੇ ਇੱਥੇ ਤੱਕ ਜਾਂ
ਹਾਂਜੀ। ਨਹੀਂ ਸਰ, ਮੇਰੇ ਘਰ ਤੱਕ ਤੋਂ ਨਹੀਂ, ਕੋਈ ਨਹੀਂ ਪਹੁੰਚ ਪਾਇਆ, ਕਿਉਂਕਿ ਫਰਨੀਚਰ ਮੇਰਾ ਸਾਰਾ ਹੀ ਖਰਾਬ ਹੈ।
ਅੱਛਾ ਜੀ। ਹੂੰ
जहाँ पर देखो वहाँ उधर लाइट मार के देखें।
ਹੂੰ ਬਾਹਰ ਸੌਂਦੇ ਹੋ ਤੁਸੀਂ ਮੱਛਰਦਾਨੀ ਲਾ ਕੇ?
जी सर, क्योंकि लाइट कल ही आई है।
ਹੂੰ ਹੂੰ ਅੱਛਾ ਜੀ।
पहले तो बस इस तरह ही आ देखो।
ਬਿਨਾਂ ਲਾਈਟ ਤੋਂ ਰਹੇ ਹੋ?
ਹਾਂਜੀ, ਜਿੱਥੇ ਜਿੱਥੇ ਤਰਪਾਲ ਡਾਲੀ ਹੈ ਨਾ,
ਹਾਂਜੀ,
ਹੂੰ
8-10 ਦਿਨ ਬਗੈਰ ਲਾਈਟ ਤੋਂ ਰਹੇ
ਦੇਖੋ
ਹੂੰ
ਹਾਂ ਜੀ।
ਕਿ ਉਧਰ ਵੀ ਸਰ ਦੇਖਣਾ।
ਹੂੰ ਹੂੰ
हाँ जी, क्योंकि बहुत मुश्किल है सर।
ਹੂੰ
तकरीबन फर्नीचर है तो सारा घर है, तो जो फर्नीचर नहीं है तो लेडीज़ के वास्ते कितनी प्रॉब्लम है।
ਹੂੰ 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 ਜੀ। ਬਾਬਾ ਜੀ, ਕੰਮ ਕੀ ਕਰਦੇ ਸੀ ਤੁਸੀਂ?
ਅਸੀਂ ਖੇਤੀ ਦਾ ਜੀ।
ਠੀਕ ਹੈ।
ਹਾਂਜੀ।
ਤੇ ਕੀ ਜ਼ਮੀਨਾਂ ਦਾ ਨੁਕਸਾਨ ਕੀ ਹੈ ਜੀ ਤੁਹਾਡਾ?
ਜ਼ਮੀਨ ਦਾ ਨੁਕਸਾਨ ਨਹੀਂ, ਦੂਜੀ ਨਹੀਂ ਹੋਈ, ਰੇਤਾ ਰੁਤਾ ਨਹੀਂ ਪਿਆ।
ਹੂੰ
ਫਸਲ 4.5 ਕਿੱਲੇ ਖਤਮ, 5.5 ਹੋਈ ਹੈ ਜੀ।
ਉਹ ਖਤਮ।
ਤੇ 1.5 ਕਿੱਲਾ ਪਸ਼ੂ ਰੱਖੇ ਸੀ ਤੇ ਸ਼ੈੱਡ ਤੂੜੀ ਵਾਲਾ ਟੁੱਟ ਗਿਆ ਜੀ, ਤੂੜੀ ਚਲੀ ਗਈ ਵਿੱਚੋਂ ਨਿਕਲ ਗਈ
ਠੀਕ ਹੈ। ਹੂੰ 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 ਠੀਕ ਹੈ।
ਜੀ।
ਠੀਕ ਹੈ ਜੀ। ਇੱਕ ਮਿੰਟ।
ਮੇਰਾ ਬੜੇ ਚਿਰ ਦਾ ਮਰ ਗਿਆ, ਮੈਂ ਛੋਟੀ ਹਾਂ ਜੇ, ਬੱਚਾ ਮੇਰਾ 3 ਸਾਲ ਦਾ ਜਦੋਂ ਪੂਰੇ ਹੋ ਗਏ।
ਕੀ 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 ਨੁਕਸਾਨ ਹੋ ਗਿਆ?
ਬਹੁਤ ਜ਼ਿਆਦਾ ਹੋ ਗਿਆ, ਸਾਰੀਆਂ ਚੀਜ਼ਾਂ ਰੁੜ ਗਈਆਂ ਵਾ।
ਹੂੰ ਹੂੰ
ਕੋਈ ਕੱਪੜਾ ਨਹੀਂ ਪਾਉਣ ਨੂੰ ਬਚਿਆ, ਬੱਚੇ ਦਾ ਨਹੀਂ ਬਚਿਆ ਕੋਈ, ਨੂੰਹ ਮੇਰੀ ਦਾ ਨਹੀਂ ਬਚਿਆ ਕੋਈ, ਮੇਰੇ ਪੋਤਰੇ ਦਾ ਨਹੀਂ ਬਚਿਆ ਸਰ।
ਹੂੰ ਹੂੰ
ਬਹੁਤ ਚੀਜ਼ਾਂ ਰੁੜ ਗਈਆਂ, ਇਹੋ ਚੀਜ਼ਾਂ ਬਚੀਆਂ ਜਿਹੜੀਆਂ।
ਮਨਕਿਰਤ ਔਲਖ ਪੰਜਾਬੀ ਸਿੰਗਰ ਆਏ ਸੀ, ਤੁਹਾਨੂੰ ਕੀ ਮਦਦ ਕਰੀ ਜੀ?
ਆਏ ਆਏ ਆਏ।
ਹਾਏ, ਉਹਨਾਂ ਬਹੁਤ ਮਦਦ ਕੀਤੀ ਵਿਚਾਰੇ।
ਉਹ 1 ਲੱਖ ਰੁਪਇਆ ਦੇ ਗਈ ਸੀ। ਇਹ ਮੇਰੀ ਇਹ ਮਾਸੀ ਆ, ਮਾਸੀ ਆ, ਪਰ ਮੇਰੇ 'ਚ, ਮੈਂ ਵੀ ਫੌਜੀ ਬੰਦਾ ਵਾਂ, ਪਰ ਮੇਰੇ 'ਚ ਇੰਨੀ ਔਕਾਤ ਨਹੀਂ ਹੈਗੀ ਵੀ ਮੈਂ ਆਪਣੀ ਮਾਸੀ ਨੂੰ ਤਾਂ ਲੈ ਜਾਂ ਜਾਂ ਉਹਦਾ ਲੈਂਟਰ ਪਾ ਕੇ।
ਠੀਕ ਹੈ ਜੀ। ਹੂੰ ਹੂੰ
ਮੈਂ ਵੀ ਮਰ ਮਰ ਕੇ ਕਮਾਇਆ, ਮਸਾਂ ਕਮਾਇਆ, ਪਰ ਮੈਨੂੰ ਇੰਨਾ ਕੁ ਇਹ ਹੋ ਸਕਦਾ ਵੀ ਮਲਕੀਤ ਉਹ ਤਾਂ 1 ਲੱਖ ਦੇ ਰੁਪਈਆ ਦੇ ਗਿਆ ਨਾ, ਪਰ ਉਹਦੇ ਨਾਲ ਤੁਸੀਂ ਆਪ,
ਮਸਾਂ ਕਰਦੇ ਘਰ ਚਲਾਉਂਦੇ ਹੋ? ਹਾਂ।
ਸਰ ਅੰਦਰ ਜਾ ਕੇ ਵੇਖੋ, ਅੰਦਰ ਪਾੜ ਕੇ ਬਹੁਤ ਜ਼ਿਆਦਾ।
ਪਰ ਉਹ ਵੀ ਬਹੁਤ ਹੈਲਪ ਕਰਕੇ ਗਿਆ।
ਹੂੰ
ਉਹਦੇ ਨਾਲ ਪੈਰ ਛੂਹਣ ਨੂੰ ਦਿਲ ਕਰਦਾ ਵੀ ਮਲਕੀਤ ਔਲਖ ਦੇ ਨਾ ਪੈਰ ਛੂਹਣ ਨੂੰ ਦਿਲ ਕਰ ਜੋ ਉਹ ਕਰਕੇ ਗਿਆ।
ਹੂੰ
ਪਰ ਤੁਸੀਂ ਆਪ ਹਾਲਤ ਵੇਖ ਲਓ,
ਸਰ ਵੇਖੋ, ਕੋਈ ਚੀਜ਼ ਨਹੀਂ ਬਚੀ, ਸਭ ਰੁੜ ਗਈਆਂ ਵਾ।
ਇਹ ਘਰੇ ਰਹਿ ਨਹੀਂ ਰਹੇ।
ਮੈਂ ਹੀ ਬਣਾਈਆਂ ਸੀ ਕਿਤੇ ਬਹੁਤ ਜ਼ਿਆਦਾ ਮਿਹਨਤ ਕਰ ਕਰਕੇ ਬਣਾਈਆਂ।
ਸਾਡੇ ਘਰ ਰਹਿ ਰਹੇ ਜਾ ਕੇ ਉੱਥੇ। ਰੋਣਾ ਨਹੀਂ, ਰੋਣਾ ਨਹੀਂ ਹੈ, ਰੋਣਾ ਨਹੀਂ।
ਕੋਈ ਗਹਿਣੇ ਜਾਂ ਹੋਰ ਕੀਮਤੀ ਸਮਾਨ ਵੀ ਸੀ ਜਿਹੜਾ ਰੁੜਿਆ ਜੀ?
ਜੀ ਪੈਸੇ ਥੋੜੇ ਜਿਹੇ ਰੁੜ ਗਏ, ਨੂੰਹ ਮੇਰੀ ਦੇ ਰੁੜ ਗਏ ਟੂੰਬਾਂ।
ਇਹ ਮੇਰੀ ਮਾਸੀ, ਮੈਂ ਖੜਾ ਇਹਦੇ ਨਾਲ ਕਿ ਰੋਣ, ਮੈਂ ਤਾਂ ਹੀ ਮੈਂ ਰੋਣ ਨਹੀਂ ਦਿੰਦਾ।
ਸਰ ਉਹ ਲੰਬਾਰੀ ਵੇਖੋ, ਰਹੀ ਨਹੀਂ, ਲੰਬਾਰੀ ਦੇ ਵਿੱਚ ਟੁੱਟ ਭੱਜ ਕੇ ਸਭ ਚੀਜ਼ਾਂ ਹੀ ਰੁੜ ਗਈਆਂ, ਕੱਪੜਾ ਨਹੀਂ ਕੋਈ।
ਬੱਚੇ ਕਿੰਨੇ ਆ ਜੀ ਘਰੇ?
ਇੱਕੋ ਹੀ ਸਵਾਲ ਆ ਕੇ ਬੱਚਾ ਇਸ ਤਰ੍ਹਾਂ ਹੀ ਵਿਚਾਰਾ।
ਇੱਕ ਹੀ ਬੱਚਾ, ਉਹ ਲੱਗਾ ਨਾ ਇੱਦਾਂ ਬੈਂਕ ਦੇ ਵਿੱਚ ਲੱਗਾ, ਜਿੱਦਾਂ ਨੋਰਮਲ ਜਿੱਦਾਂ ਕੋਈ ਲੱਗਦਾ ਨਹੀਂ ਆ, ਉਹਦੇ ਵਿੱਚ ਲੱਗਾ ਉਹ, ਪਰ ਉਹਦੇ ਨਾਲ ਸਰਕਲ ਨਹੀਂ ਚੱਲ ਸਕਦਾ, ਜਿੱਦਾਂ ਵੀ ਉਹ ਲੈਂਟਰ ਨਹੀਂ ਪਾ ਸਕਦਾ ਆਪਣੇ ਘਰ ਦਾ ਵੀ ਮੇਰਾ ਲੈਂਟਰ ਪੈ ਜਾਏ ਜਾਂ ਕੁਛ ਪੈ ਜਾਏ।
ਹਾਂਜੀ। ਹੂੰ ਹੂੰ ਹਾਂ, ਬਿਲਕੁਲ।
ਇੱਥੇ ਰਹੂਗਾ ਕੋਈ ਦੱਸੋ?
ਹੂੰ
ਆਹ ਵੇਖ ਲਓ, ਤੇੜਾਂ ਪੈ ਗਈਆਂ ਸਾਰੀਆਂ ਬਾਲਿਆਂ ਦੀ ਛੱਤ, ਆਹ ਸਾਰੇ ਚੋਂਦੇ ਹੁਣ ਮੀਂਹ।
ਕਦੋਂ ਬਣਾਇਆ ਸੀ ਮਾਤਾ ਜੀ ਘਰ?
ਇੱਧਰ ਸਾਰਾ ਇੱਧਰ ਵੇਖੋ, ਅਲਮਾਰੀ ਸਾਰੀ ਟੁੱਟ ਕੇ ਚੀਜ਼ਾਂ ਹੀ ਰੁੜ ਗਈਆਂ ਵਾਂ ਸਾਰੀਆਂ।
ਕਦੋਂ ਕਦੋਂ ਮਾਤਾ ਜੀ ਘਰ ਬਣਾਇਆ ਸੀ?
ਪਤਾ ਨਹੀਂ ਮੈਨੂੰ ਘਰ ਦਾ। ਇਹਨਾਂ ਦਿੱਤਾ ਘਰ ਮੈਨੂੰ ਸਰ ਰਹਿਣ ਵਾਸਤੇ। ਮੇਰਾ ਘਰ ਤੇ ਇੱਥੇ ਮਾੜਾ ਜਿਹਾ ਹੈਗਾ ਸੀ। ਮੈਂ ਨਾ ਮੇਰੇ ਭਣੇਵਾਂ ਕਹਿੰਦਾ ਜਿੰਨਾ ਚਿਰ ਮੈਨੂੰ ਰਹੀ ਜਾ। ਹੁਣ ਕੀ ਪਤਾ ਸਰ ਹੁਣ ਕਿੰਨਾ ਉਮੀਦ ਮੈਨੂੰ ਕੋਈ ਉਮੀਦ ਨਹੀਂ ਵੀ ਮੇਰਾ ਘਰ ਬਣੂਗਾ।
ਹੁਣ ਅੱਗੇ ਕੋਈ ਉਮੀਦ ਹੈ ਵੀ ਕੋਈ?
ਕੁਛ ਨਹੀਂ ਕੋਈ ਹਰ ਇੱਕ ਜਿਹੜਾ ਬੰਦਾ ਹਰ ਇੱਕ ਆਪਣਾ ਆਪਣਾ ਘਰ ਚਲਾ ਰਿਹਾ, ਉਹ ਕੁਛ ਕਰ ਰਿਹਾ, ਜੇ ਕੋਈ ਹੈ ਜਿਹ 'ਚ ਪਾਵਰ ਹੈਗੀ ਆ, ਉਹੀ ਕਰ ਸਕਦਾ ਜੀ, ਕੋਈ ਨੋਰਮਲ ਬੰਦਾ ਨਹੀਂ ਕਰ ਸਕਦਾ।
ਮਾਤਾ ਜੀ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਮੈਂ ਉਹ ਕਹਿਣਾ ਚਾਹੁੰਦੀ ਵੀ ਮੇਰੀ ਮਦਦ ਕਰਨ, ਵੱਧ ਤੋਂ ਵੱਧ ਕਰਨ ਮਦਦ ਮੇਰੀ, ਮੈਂ ਘਰ ਬਣਾ ਸਕਾਂ।
ਸਰਕਾਰ ਨੂੰ ਮੇਰੀ ਇਹੀ ਅਪੀਲ ਆ ਵੀ ਗਰਾਊਂਡ 'ਤੇ ਆਣ ਕੇ ਵੇਖੋ, ਗਰਾਊਂਡ 'ਤੇ ਵੀ ਇਹ ਨਹੀਂ ਵੀ ਹਵਾ 'ਚ ਅਸੀਂ ਇਹ ਕਰ ਦਾਂਗੇ, ਗਰਾਊਂਡ 'ਤੇ ਆਣ ਕੇ ਵੇਖੋ ਵੀ ਹੈਗੀ ਆ।
ਅੱਛਾ, ਪ੍ਰਧਾਨ ਮੰਤਰੀ ਨੇ
ਪਿੰਡ ਘੋਨੇਵਾਲ ਆ, ਘੋਨੇਵਾਲ ਦੇ ਵਿੱਚ ਇਹ ਹਾਲਾਤ ਹੋਏ ਪਏ ਆ। ਸਰਚ ਮਾਰ ਲਓ, ਨੈੱਟ 'ਤੇ ਸਰਚ ਮਾਰ ਲਓ, ਕਿਤੇ ਮਰਜ਼ੀ ਸਰਚ ਮਾਰ ਲਓ।
ਜਿਹੜਾ 1600 ਕਰੋੜ ਪ੍ਰਧਾਨ ਮੰਤਰੀ ਨੇ ਦੇਣ ਦਾ ਕਿਹਾ, ਉਹਨੂੰ ਲੱਗਦਾ ਉਹ ਤੋਂ ਉਮੀਦ ਹੈ ਵੀ ਸੈਂਟਰ ਸ਼ਾਇਦ ਬਾਂਹ ਫੜ ਲੂ?
ਹਾਂ, ਜੇ ਅਗਰ ਬਿਲਕੁਲ ਪ੍ਰਧਾਨ ਮੰਤਰੀ ਬਿਲਕੁਲ ਗਰਾਊਂਡ ਦਾ ਜ਼ੀਰੋ ਕਰਕੇ ਦੌਰਾ ਕਰਕੇ ਜਾਵੇ ਇੱਥੇ, ਫਿਰ ਮੈਨੂੰ ਉਮੀਦ ਹੈਗੀ ਆ।
ਹਾਂਜੀ।
ਗਰਾਊਂਡ ਜ਼ੀਰੋ ਵੇਖ ਕੇ ਵੀ ਹਾਂ ਪ੍ਰੋਬਲਮ ਹੈਗੀ ਆ, ਮੇਰੀ ਵੀਡੀਓ ਵੇਖ ਲਓ, ਇਹਦੀ ਵੇਖ ਲਓ, ਮੇਰੀ ਮਾਤਾ ਦੀ, ਮੇਰੀ ਮਾਸੀ ਦੀ ਵੀਡੀਓ ਵੇਖ ਲਓ, ਫਿਰ ਮੈਨੂੰ ਉਮੀਦ ਹੈਗੀ ਆ। ਅਗਰ ਪ੍ਰਧਾਨ ਮੰਤਰੀ ਇੱਦਾਂ ਐਲਾਨ ਕਰਕੇ ਸੁੱਟਤਾ ਵੀ ਹਾਂ ਵੀ ਉੱਧਰ ਦੇ ਦਿੱਤਾ, ਮੈਂ ਇਹ ਦੇ ਦਿੱਤਾ, ਗਰਾਊਂਡ 'ਤੇ ਆ ਕੇ ਦੇ ਕੇ ਆਪਣੇ ਹੱਥੀਂ ਦੇ ਕੇ ਜਾਵੇ ਨਾ, ਕਿਹਦੇ ਘਰ ਦੇਣ ਵਾਲਾ, ਕਿਹਦੇ ਨਹੀਂ ਦੇਣ ਵਾਲਾ, ਫਿਰ ਮੈਂ ਮੰਨ ਸਕਦਾ।
ਸਰ, ਮੇਰਾ ਬੱਚਾ ਇੱਥੇ ਸੌਂਦਾ ਵਿਚਾਰਾ ਆਣ ਕੇ,
ਆ ਵੇਖ ਲਓ।
ਅੱਛਾ, ਥੱਲੇ ਸੌਂਦਾ।
ਗੱਦਾ ਵਿਛਾਇਆ ਜਿਹੜਾ ਵੇਖੋ, ਇੱਧਰ ਵੇਖੋ, ਲੀੜਾ ਨਹੀਂ ਕੋਈ ਰਹਿ ਗਿਆ, ਅਲਮਾਰੀ ਸਾਰੀ ਟੁੱਟ ਭੱਜ ਗਈ, ਵੇਖੋ ਸਭ ਰੁੜ ਗਏ।
ਮੈਨੂੰ ਉਮੀਦ ਨਹੀਂ ਹੈਗੀ। ਆ ਵੇਖ ਲਓ,
ਕੋਈ ਲੀੜਾ ਨਹੀਂ ਰਹਿ ਕੇ ਘਰ ਪਾਉਣ ਵਾਲਾ।
ਇਹਦੇ 'ਚ ਕੀ ਕੁਛ ਸੀਗਾ ਜੀ ਸਾਰੇ?
ਇਹ 'ਚ ਸਿਰਫ ਇਹਨਾਂ ਨੇ ਨਾ ਇਕੱਲੇ ਇੱਕ ਦੋ ਇੱਕ ਮਿੰਟ।
ਕੱਪੜੇ ਥੋੜੇ ਜਿਹੇ ਪੈਸੇ ਸਰ, ਟੂੰਬਾਂ ਹੀ ਤੋੜੀਆਂ ਜੀਆਂ।
ਤੇ ਪਾਣੀ ਕਰਕੇ ਸਾਰਾ ਹੀ ਨੁਕਸਾਨ ਹੋ ਗਿਆ ਸੀ।
ਹੁਣ ਸਰ ਜੀ ਪਾਣੀ ਆਇਆ, ਉਹ ਵੇਖੋ ਜਿੱਥੋਂ ਤੱਕ ਸਲਾਹ ਪਈ ਆ।
ਸੋ ਹਰ ਇੱਕ ਘਰ 'ਚ ਜਿਹੜਾ ਹੈਗਾ ਉਹ ਇੱਕ ਦਰਦ ਭਰਿਆ ਕਿੱਸਾ ਅਜੇ ਵੀ ਬੋਲ ਰਿਹਾ ਹੈਗਾ। ਪਾਣੀ ਗਏ ਨੂੰ ਪੂਰੇ ਤਰੀਕੇ ਦੇ ਨਾਲ ਪਾਣੀ ਘਰਾਂ 'ਚੋਂ ਉਤਰੇ ਨੂੰ ਕਈ ਦਿਨ ਹੋ ਗਏ ਨੇ, ਪਰ ਹੁਣ ਅਸਲ 'ਚ ਲੋਕ ਦੱਸ ਰਹੇ ਨੇ ਕਿ ਕੀ ਕੁਛ ਉਹਨਾਂ ਨੇ ਗਵਾਇਆ ਤੇ ਸਰਕਾਰ ਤੋਂ ਆਸ ਜ਼ਰੂਰ ਕਰ ਰਹੇ ਨੇ, ਪਰ ਸਰਕਾਰ ਇਹਨਾਂ ਦੀ ਬਾਂਹ ਫੜਦੀ ਹੈ ਜਾਂ ਨਹੀਂ ਬਾਂਹ ਫੜਦੀ, ਉਹ ਸਮਾਂ ਦੱਸੇਗਾ।
ਕੋਈ ਆਈ ਨਹੀਂ ਸਰ, ਆਇਆ ਨਹੀਂ ਕੋਈ ਸਰਕਾਰ ਵਾਲਾ।
ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.